ਹੈਲੋ ਬੱਚੋ, ਦੂਸਰੀ ਜਮਾਤ ਦੀ ਇਹ ਪੁਸਤਕ ਹੈ ਸਵਰੰਗ, ਜਿਹਦੀ ਨੌਵੀਂ ਕਵਿਤਾ ਅੱਜ ਅਸੀਂ ਪੜ੍ਹਾਂਗੇ, ਬਰਖਾ। ਬਰਖਾ ਵਿੱਚ ਅਸੀਂ ਜਾਣਦੇ ਹਾਂ ਕਿ ਬਰਖਾ ਸਾਰਿਆਂ ਨੂੰ ਕਿੰਨੀ ਚੰਗੀ ਲੱਗਦੀ ਹੈ। ਬਰਖਾ ਵਿੱਚ ਕੌਣ ਕੌਣ ਖੁਸ਼ ਹੁੰਦੇ ਹਨ ਔਰ ਬਰਖਾ ਵਿੱਚ ਸਾਰੇ ਸਾਰੇ ਪਾਸੇ ਕੀ ਹੋ ਜਾਂਦਾ? ਜਦੋਂ ਬਰਖਾ ਹੁੰਦੀ ਹੈ ਤਾਂ ਸਾਰੇ ਪਾਸੇ ਕੀ ਹੋ ਜਾਂਦਾ ਹੈ? ਹਰਿਆਲੀ ਹਰਿਆਲੀ ਹੋ ਜਾਂਦੀ ਹੈ। ਪੰਛੀ ਬੜੇ ਖੁਸ਼ ਹੋ ਜਾਂਦੇ ਆ, ਪੇੜ ਪੌਦੇ ਖੁਸ਼ ਹੋ ਜਾਂਦੇ ਹੈ। ਅਤੇ ਇਸ ਕਰਕੇ ਅਸੀਂ ਬਰਖਾ ਦਾ ਕਵਿਤਾ ਪੜ੍ਹਦੇ ਹਾਂ ਅਤੇ ਜਾਣਦੇ ਹਾਂ ਕਿ ਬਰਖਾ ਵਿੱਚ ਕਿਹਨੂੰ ਕੀ ਕੀ ਖੁਸ਼ੀ ਮਿਲਦੀ ਹੈ। ਕਾਲੇ ਕਾਲੇ ਬੱਦਲ ਆ, ਨੀਲੇ ਅੰਬਰ ਉੱਤੇ ਛਾ, ਆਵੇ ਠੰਡੀ ਠਾਰ ਹਵਾ, ਗਰਮੀ ਅੰਦਰ ਠੰਡ ਵਰਤਾ, ਕਿਨਮਿਨ ਕਿਨਮਿਨ ਮੀਂਹ ਬਰਸਾ, ਕਰ ਦੇ ਸੁੱਕਾ ਖੇਤ ਹਰਾ, ਪੱਤਾ ਪੱਤਾ ਨਵਾਂ ਨਵਾਂ, ਮੋਰਾਂ ਨੂੰ ਵੀ ਚੜ੍ਹਿਆ ਚਾਅ। ਇਸ ਪੈਰੇ ਵਿੱਚ ਕਵੀ ਕੀ ਆਖਦਾ ਹੈ ਕਿ ਕਾਲੇ ਕਾਲੇ ਬੱਦਲ, ਜਦੋਂ ਬਰਖਾ ਹੁੰਦੀ ਹੈ ਤਾਂ ਸਭ ਤੋਂ ਪਹਿਲੇ ਪੂਰਾ ਆਸਮਾਨ ਕਾਲੇ ਕਾਲੇ ਬੱਦਲ ਨਾਲ ਭਰ ਜਾਂਦਾ ਹੈ ਅਤੇ ਹਵਾ ਠੰਡੀ ਠਾਰ ਹਵਾ ਆਉਣ ਲੱਗ ਪੈਂਦੀ ਹੈ ਅਤੇ ਸਾਰੀ ਗਰਮੀ ਖਤਮ ਹੋ ਜਾਂਦੀ ਹੈ ਅਤੇ ਠੰਡੀ ਠੰਡੀ ਹਵਾ ਚੱਲਣ ਲੱਗ ਪੈਂਦੀ ਹੈ। ਕਿਨਮਿਨ ਕਿਨਮਿਨ ਵਰਖਾ ਵਰਸਦੀ ਹੈ ਅਤੇ ਸਾਰੇ ਖੇਤ ਜਿਹੜੇ ਸੁੱਕ ਗਏ ਆ ਗਰਮੀ ਦੀ ਵਜ੍ਹਾ ਨਾਲ, ਉਹ ਹਰੇ ਹੋ ਜਾਂਦੇ ਹਨ, ਪੱਤੇ ਨਵੇਂ ਨਵੇਂ ਆ ਜਾਂਦੇ ਹਨ ਅਤੇ ਬੱਦਲਾਂ ਨੂੰ ਦੇਖ ਕੇ ਮੋਰਾਂ ਨੂੰ ਵੀ ਚਾਅ ਚੜ੍ਹ ਜਾਂਦਾ ਹੈ ਕਿ ਹੁਣ ਖੂਬ ਵਰਖਾ ਹੋਏਗੀ ਅਤੇ ਅਸੀਂ ਖੂਬ ਨੱਚਾਂਗੇ। ਕਾਲੇ ਅਗਲੇ ਪੈਰਾ ਕੀ ਹੈ? ਕਾਲੇ ਕਾਲੇ ਬੱਦਲ ਆ, ਦੱਸਣ ਸਭ ਨੂੰ ਰੌਲਾ ਪਾ, ਖੇਤਾਂ ਵਿੱਚ ਹਰਿਆਲੀ ਹੈ, ਘਰ ਘਰ ਵਿੱਚ ਖੁਸ਼ਹਾਲੀ ਹੈ, ਸਾਰੇ ਖੁਸ਼ੀਆਂ ਰਹੇ ਮਨਾ, ਕਾਲੇ ਬੱਦਲਾਂ ਮੀਂਹ ਬਰਸਾ, ਮੀਂਹ ਵਰਤੇ ਵਿੱਚ ਨਹਾਵਾਂਗੇ, ਖੀਰ ਪੂੜੇ ਖਾਵਾਂਗੇ, ਮੀਂਹ ਬਰਸ ਬਰਸਦੇ ਵਿੱਚ ਨਹਾਵਾਂਗੇ ਅਤੇ ਖੀਰ ਪੂੜੇ ਖਾਵਾਂਗੇ। ਇਸ ਵਿੱਚ ਕਵੀ ਦੱਸਦਾ ਹੈ ਕਿ ਕਾਲੇ ਕਾਲੇ ਬੱਦਲ ਆ ਜਾਂਦੇ ਆ ਜਦੋਂ ਆਸਮਾਨ 'ਤੇ, ਤਾਂ ਸਾਰਿਆਂ ਨੂੰ ਰੌਲਾ ਪਾ ਪਾ ਕੇ ਦੱਸਦੇ ਹਨ ਕਿ ਵਰਖਾ ਹੋਣ ਵਾਲੀ ਹੈ। ਖੇਤਾਂ ਵਿੱਚ ਹਰਿਆਲੀ ਹੋ ਜਾਂਦੀ ਹੈ, ਘਰ ਘਰ ਵਿੱਚ ਖੁਸ਼ਹਾਲੀ ਮਨਾਉਂਦੇ ਹਨ। ਜਦੋਂ ਗਰਮੀਆਂ 'ਚ ਵਰਖਾ ਹੁੰਦੀ ਹੈ ਤਾਂ ਗਰਮੀਆਂ ਦੀ ਵਰਖਾ ਨੂੰ ਸਾਰਿਆਂ ਨੂੰ ਬਹੁਤ ਚਾਅ ਹੁੰਦਾ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਅਤੇ ਵਰਖਾ ਹੀ ਇੱਕ ਐਸਾ ਹੈ ਜੋ ਸਾਰਿਆਂ ਨੂੰ ਇਹੋ ਜਿਹੀ ਗਰਮੀ ਵਿੱਚ ਰਾਹਤ ਦਿੰਦੀ ਹੈ। ਅਤੇ ਕਾਲੇ ਬੱਦਲ ਮੀਂਹ ਬਰਸਾ, ਮੀਂਹ ਜਿਹੜੇ ਬਰਸੇਂਗੇ, ਬੱਚੇ ਖੁਸ਼ੀਆਂ ਮਨਾਉਂਦੇ ਹਨ ਕਿ ਜਦੋਂ ਮੀਂਹ ਬਰਸੇਗਾ ਤਾਂ ਅਸੀਂ ਸਾਰੇ ਮਿਲ ਕੇ ਨਹਾਵਾਂਗੇ। ਜਿਵੇਂ ਕਿ ਇਹ ਚਿੱਤਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਕਿਵੇਂ ਵਰਖਾ ਵਿੱਚ ਨਹਾਏ ਕਰਦੇ ਆ, ਕਿਉਂਕਿ ਉਹਨਾਂ ਨੂੰ ਗਰਮੀ ਵਿੱਚੋਂ ਰਾਹਤ ਮਿਲੇ ਕਰਦੀ ਹੈ। ਅਤੇ ਉਹ ਫਿਰ ਘਰ ਘਰ ਵਿੱਚ ਮੌਸਮ ਅੱਛਾ ਹੁੰਦਾ ਹੈ ਅਤੇ ਘਰ ਵਿੱਚ ਪੂਰੀ ਅਤੇ ਖੀਰ ਪੂਰੀ ਵੀ ਬਣਦੇ ਹੈ। ਅਤੇ ਇਸ ਕਰਕੇ ਇਸ ਕਵਿਤਾ ਵਿੱਚ ਵਰਖਾ ਆਉਣ ਨਾਲ ਕੀ ਕੀ ਚਾਅ ਹੁੰਦਾ ਸਾਰਿਆਂ ਨੂੰ, ਇਹ ਦੱਸਦੇ ਹੈ।
ਇਸ ਦੇ ਕੁਛ ਨੇ ਸ਼ਬਦ ਅਰਥ। ਕਿਨ ਮਿਨ, ਮੀਂਹ ਦੀਆਂ ਕਣੀਆਂ। ਠੰਡੀ ਠਾਰ, ਬਹੁਤ ਠੰਡੀ। ਠੰਡ ਵਰਤਾਉਣੀ, ਗਰਮੀ ਖਤਮ ਕਰਨਾ। ਖੁਸ਼ਹਾਲੀ, ਚੰਗੀ ਹਾਲਤ, ਚਾਅ, ਖੁਸ਼ੀ। ਇਹਦੀ ਹੈ ਅੱਗੇ ਐਕਸਰਸਾਈਜ਼। ਹਾਂ, ਬੱਦਲਾਂ ਦਾ ਰੰਗ ਕੀ ਹੈ? ਬੱਦਲਾਂ ਦਾ ਰੰਗ ਹੈ ਕਾਲਾ, ਨੀਲਾ, ਚਿੱਟਾ ਜਾਂ ਹਰਾ? ਕਾਲਾ। ਬੱਦਲ ਕੀ ਲੈ ਕੇ ਆਉਂਦੇ ਹਨ? ਗਰਮੀ, ਵਰਖਾ, ਹਵਾ ਜਾਂ ਸੂਰਜ? ਵਰਖਾ। ਠੰਡ ਕੌਣ ਪਾਉਂਦੀ ਪਾਉਂਦਾ ਹੈ? ਬੱਦਲ, ਸੂਰਜ, ਠੰਡੀ ਹਵਾ ਜਾਂ ਆਸਮਾਨ? ਬੱਦਲ। ਅਗਲੀ ਸਾਡਾ ਕੀ ਹੈ? ਇਹਦੀ ਐਕਸਰਸਾਈਜ਼ ਹੈ। ਹਾਂ, ਬੱਦਲਾਂ ਨੂੰ ਦੇਖ ਕੇ ਸਭ ਤੋਂ ਵੱਧ ਖੁਸ਼ੀ ਕਿਸ ਨੂੰ ਹੁੰਦੀ ਹੈ? ਚਿੜੀ ਨੂੰ, ਕਾਂ ਨੂੰ, ਮੋਰ ਨੂੰ ਜਾਂ ਕਬੂਤਰ ਨੂੰ? ਕਿਹਨੂੰ ਹੁੰਦੀ ਹੈ? ਮੋਰ ਨੂੰ। ਮੀਂਹ ਕਦੋਂ ਚੰਗਾ ਲੱਗਦਾ ਹੈ? ਸਰਦੀ ਵਿੱਚ, ਗਰਮੀ ਦੇ ਮੌਸਮ ਵਿੱਚ, ਰਾਤ ਵੇਲੇ ਜਾਂ ਅਪ੍ਰੈਲ ਦੇ ਮਹੀਨੇ ਵਿੱਚ? ਗਰਮੀ ਦੇ ਮੌਸਮ ਵਿੱਚ। Thank you ਬੱਚੋ, ਬਾਏ ਬਾਏ।